ਹਾਂਜੀ ਦੋਸਤੋ, ਸੂਬਾ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਗਿੱਲ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅਤੇ ਸੁਖਦੇਵ ਸਿੰਘ ਜੀ ਮੰਗਲੀ ਅਤੇ ਨੌਜਵਾਨਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ। ਭਈਆ ਭਜਾਓ ਪੰਜਾਬ ਬਚਾਓ ਮਿਸ਼ਨ ਨੂੰ ਲੈ ਕੇ ਮੰਗਲੀ ਟਾਂਡਾ ਤੋਂ ਚੁੰਗੀ ਮਿਹਰਬਾਨ ਬਸਤੀ ਤੱਕ ਜਿੰਨੀਆਂ ਵੀ ਰੇੜ੍ਹੀਆਂ ਫੜ੍ਹੀਆਂ ਨੂੰ ਹਟਾਉਣ ਦੇ ਵਾਸਤੇ ਨੌਜਵਾਨਾਂ ਵੱਲੋਂ ਰੋਡ ਮਾਰਚ ਕੱਢਿਆ ਗਿਆ, ਜਿਸ ਦੇ ਵਿੱਚ ਭਾਰੀ ਠਾਠਾਂ ਮਾਰਦਾ ਹੋਇਆ ਇਕੱਠ ਨੌਜਵਾਨਾਂ ਦੀ ਏਕਤਾ ਨੂੰ ਦਰਸਾਉਂਦਾ ਹੋਇਆ ਨਜ਼ਰ ਆ ਰਿਹਾ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ! ਕਿਸਾਨ ਯੂਨੀਅਨ ਮੁਰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਨੌਜਵਾਨੀ ਏਕਤਾ ਜਿੰਦਾਬਾਦ! ਨੌਜਵਾਨ ਮੁੰਡੇ ਜਿੰਦਾਬਾਦ! ਕਹਿੰਦੇ ਸਾਡਾ ਮੁੰਡਾ ਨਸ਼ਿਆਂ 'ਚ ਲੱਗਿਆ, ਦੇਖੋ ਨਸ਼ਾ ਜਵਾਨੀ।
ਆਹ ਦੇਖੋ ਇਕੱਠ, ਦੇਖੋ ਜੀ ਇਕੱਠ।
ਕਰਨਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ ਸਾਰਿਆਂ ਦਾ। ਸਾਈਡ ਤੇ। ਜੈ ਬੋਲੇ ਸੋ ਨਿਹਾਲ। ਵੀਰ ਜੀ, ਆਪਣਾ ਮੁੱਦਾ ਰੇੜ੍ਹੀਆਂ ਫੜ੍ਹੀਆਂ ਦਾ, ਵੈਸੇ ਤਾਂ ਰੇੜ੍ਹੀਆਂ ਫੜ੍ਹੀਆਂ ਲੈ ਕੇ ਭੱਜ ਗਿਆ, ਜਿਹੜੀ ਰੇੜ੍ਹੀ ਫੜੀ ਰਹਿੰਦੀ ਆ ਉਸ ਨੂੰ ਇੱਕ